ਹਲਕਾ ਸ੍ਰੀ ਹਰਗੋਬਿੰਦਪੁਰ ਅਧੀਨ ਪੈਂਦੇ ਪਿੰਡ ਵਿਠਵਾ ਵਿਖੇ ਗੁਰਦਾਸਪੁਰ ਰੋਡ ਤੇ ਸਥਿਤ ਬੱਤੀਆਂ ਵਾਲੇ ਚੌਂਕ ਵਿੱਚ ਦੇਰ ਸ਼ਾਮ ਵਿਠਵਾ, ਗੋਪਾਲਪੁਰ ਅਤੇ ਪਿੰਡ ਮੂੜ ਦੀਆਂ ਦੋ ਧਿਰਾਂ ਵਿੱਚ ਪੁਰਾਣੀ ਰੰਜਿਸ਼ ਦੀ ਲੜਾਈ ਦੇ ਚਲਦਿਆਂ ਗੋਲੀਆਂ ਚੱਲ ਗਈਆਂ, ਜਿਸ ਵਿੱਚ ਦੋਵਾਂ ਧਿਰਾਂ ਦੇ ਚਾਰ ਵਿਅਕਤੀਆਂ ਦੀ ਮੌਤ ਹੋ ਗਈ ਅਤੇ ਪੰਜ-ਛੇ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਹਨ। ਜਾਣਕਾਰੀ ਅਨੁਸਾਰ ਸ੍ਰੀ ਹਰਗੋਬਿੰਦਪੁਰ ਦੇ ਨਜ਼ਦੀਕ ਪਿੰਡ ਵਿਠਵਾ ਦੇ ਸਰਪੰਚ ਅੰਗਰੇਜ਼ ਸਿੰਘ ਆਪਣੇ ਭਰਾ ਬਲਜੀਤ ਸਿੰਘ ਪੁੱਤਰ ਬੁੱਧਾ ਸਿੰਘ ਅਤੇ ਭਤੀਜੇ ਸਮਸੇਰ ਸਿੰਘ ਪੁੱਤਰ ਹਰਚਰਨ ਸਿੰਘ ਸ੍ਰੀ ਹਰਗੋਬਿੰਦਪੁਰ ਸਾਹਿਬ ਨੂੰ ਆ ਰਿਹਾ ਸੀ ਅਤੇ ਦੂਜੀ ਧਿਰ ਦੇ ਵਿਅਕਤੀ ਜੋ ਕਿ ਪਿੰਡ ਵਿਠਵਾ, ਗੋਪਾਲਪੁਰ ਅਤੇ ਪਿੰਡ ਮੂੜ ਦੇ ਹਨ। ਇਹਨਾਂ ਦੋਵਾਂ ਧੜਿਆਂ ਦੀ ਬੱਤੀਆਂ ਵਾਲੇ ਚੌਂਕ ਵਿੱਚ ਆਹਮੋ ਸਾਹਮਣੇ ਸਾਹਮਣੇ ਹੋਈ ਜ਼ਬਰਦਸਤ ਲੜਾਈ ਦੌਰਾਨ ਗੋਲੀਆਂ ਚੱਲਣ ਕਾਰਨ ਸਰਪੰਚ ਅੰਗਰੇਜ਼ ਸਿੰਘ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਅਤੇ ਉਸ ਦਾ ਭਰਾ ਬਲਜੀਤ ਸਿੰਘ ਅਤੇ ਭਤੀਜੇ ਸਮਸੇਰ ਸਿੰਘ ਵਾਸੀ ਵਿਠਵਾ ਤੋਂ ਇਲਾਵਾ ਦੂਜੀ ਧਿਰ ਦੇ ਨਿਰਮਲ ਸਿੰਘ ਪੁੱਤਰ ਦੀਵਾਨ ਸਿੰਘ ਵਾਸੀ ਮੂੜ ਅਤੇ ਬਲਰਾਜ ਸਿੰਘ ਪੁੱਤਰ ਰਵੇਲ ਸਿੰਘ ਵਾਸੀ ਗੋਪਾਲਪੁਰ ਵਿਠਵਾ ਦੀ ਮੌਤ ਹੋ ਗਈ, ਜਦਕਿ ਹੋਰ ਵੀ ਜ਼ਖਮੀ ਹੋ ਗਏ। ਇਸ ਸਮੇਂ ਸ੍ਰੀ ਹਰਗੋਬਿੰਦਪੁਰ ਪੁਲਿਸ ਸਬ ਡਿਵੀਜ਼ਨ ਦੇ ਡੀਐਸਪੀ ਰਾਜੇਸ਼ ਕੱਕੜ, ਸ੍ਰੀ ਹਰਗੋਬਿੰਦਪੁਰ ਥਾਣਾ ਮੁਖੀ ਸਤਪਾਲ ਸਿੰਘ ਅਤੇ sub inspector Balkar Singh police party ਸਮੇਤ ਤੇ ਪੁੱਜੇ। ਉਹਨਾਂ ਲੜਾਈ ਦੀ ਵਜ੍ਹਾ ਪਿੰਡ ਵਿਠਵਾ, ਗੋਪਾਲਪੁਰ ਅਤੇ ਪਿੰਡ ਮੂੜ ਦੇ ਦੋ ਧੜਿਆਂ ਦੀ ਆਪਸੀ ਲੜਾਈ ਦੱਸਿਆ। ਉਹਨਾਂ ਕਿਹਾ ਕਿ ਜ਼ਖਮੀ ਹੋਏ ਵਿਅਕਤੀਆਂ ਨੂੰ ਤੁਰੰਤ ਸਿਵਲ ਹਸਪਤਾਲ ਬਟਾਲਾ ਅਤੇ ਅੰਮ੍ਰਿਤਸਰ ਵਿਖੇ ਲਿਜਾਇਆ ਗਿਆ, ਪਰੰਤੂ ਸ਼ਮੇਸ਼ਰ ਸਿੰਘ ਪੁੱਤਰ ਹਰਚਰਨ ਸਿੰਘ, ਬਲਜੀਤ ਸਿੰਘ ਪੁੱਤਰ ਬੁੱਧਾ ਸਿੰਘ ਵਾਸੀ ਵਿਠਵਾ ਅਤੇ ਦੂਜੀ ਧਿਰ ਦੇ ਨਿਰਮਲ ਸਿੰਘ ਪੁੱਤਰ ਦੀਵਾਨ ਸਿੰਘ ਵਾਸੀ ਮੂਲ, ਬਲਰਾਜ ਸਿੰਘ ਪੁੱਤਰ ਰਵੇਲ ਸਿੰਘ ਵਾਸੀ ਗੋਪਾਲਪੁਰ ਵਿਠਵਾ ਦੀ ਮੌਤ ਗੋਲੀਆਂ ਲੱਗਣ ਨਾਲ ਹੋ ਗਈ ਹੈ। ਇਸ ਇਲਾਵਾ ਹੋਰ ਵੀ ਲੋਕ ਜ਼ਖਮੀ ਹੋਏ ਹਨ। ਇਸ ਸਮੇਂ ਪੁਲਿਸ ਨੂੰ ਮੌਕੇ ਤੋਂ ਚੱਲੇ ਹੋਏ ਕਾਰਤੂਸ ਵੀ ਬਰਾਮਦ ਹੋਏ ਅਤੇ ਲੜਾਈ ਦੌਰਾਨ ਕਿਹੜੇ-ਕਿਹੜੇ ਹਥਿਆਰ ਵਰਤੇ ਗਏ ਹਨ। ਪੁਲਿਸ ਇਸ
ਡਾਕਟਰ ਸਾਹਿਬ, ਕੀ ਨਾਮ, ਕੀ ਮਾਮਲਾ ਹੈ?
ਆਪਣਾ ਨਾਮ ਸਰ।
ਮੈਂ ਭਾਈ doctor Ekamdeep Singh, civil hospital Batala emergency. ਸਾਡੇ ਕੋਲ ਨਾ ਚਾਰ ਕੇਸ ਆਏ ਸੀਗੇ ਅੱਜ gun shot, alleged gun shot ਦੀ ਹਿਸਟਰੀ ਦੇ ਨਾਲ। ਇੱਕ ਅੰਗਰੇਜ਼ ਸਿੰਘ ਆਇਆ ਸਾਡੇ ਕੋਲ, ਪਿਤਾ ਨਾਮ ਬੁੱਢਾ ਸਿੰਘ ਤੇ ਪਿੰਡ ਵਿਠਵਾ ਤੋਂ। ਇੱਕ ਹੈ ਸੁਰਿੰਦਰ ਸਿੰਘ, ਪੁੱਤਰ ਸੂਰਤਾ ਸਿੰਘ, ਪਿੰਡ ਵਿਠਵਾ ਤੋਂ। ਇਹ ਦੋਨੋਂ ਦੀ ਹਾਲਤ ਕਾਫੀ ਗੰਭੀਰ ਸੀਗੀ, ਇਹਨਾਂ ਨੂੰ ਆਪਾਂ ਰੈਫਰ ਕੀਤਾ ਹੈ ਗੁਰੂ ਨਾਨਕ ਹਸਪੀਟਲ ਅੰਮ੍ਰਿਤਸਰ। ਉਸ ਤੋਂ ਬਾਅਦ ਸਾਡੇ ਕੋਲ ਕੇਸ ਆਏ, ਇੱਕ ਬਲਜੀਤ ਸਿੰਘ ਪੁੱਤਰ ਬੂਟਾ ਸਿੰਘ, ਪਿੰਡ ਵਿਠਵਾ, ਤੇ ਸ਼ਮਸ਼ੇਰ ਸਿੰਘ ਪੁੱਤਰ ਨਿਰੰਜਨ ਸਿੰਘ, ਪਿੰਡ ਵਿਠਵਾ। ਇਹ ਸਾਡੇ ਕੋਲ ਬਰੋਡ ਡੈਡ ਆਏ ਨੇ। ਇਹਨਾਂ ਦੀ ਆਪਾਂ ਹੁਣ ਬੋਡੀ ਸ਼ਿਫਟ ਕਰਵਾਈ ਹੈ ਪੋਸਟਮਾਰਟਮ ਲਈ ਤੇ ਬਾਕੀ ਇਹਦੀ ਕਾਰਵਾਈ ਉਸ ਤੋਂ ਬਾਅਦ 'ਚ, ਪ੍ਰੋਪਰ ਕਾਰਵਾਈ ਤੋਂ ਬਾਅਦ 'ਚ ਰਿਪੋਰਟ ਮਿਲੇਗੀ।
ਸਿੱਧੇ ਵੇਖਿਆ ਤੇ ਅਗਰ ਕਹੀਏ ਅਸੀਂ ਐਗਜ਼ਾਮਨ ਕੀਤਾ, ਪਹਿਲੀ ਨਜ਼ਰ 'ਚ ਕੀ ਲੱਗਦਾ ਹੈ?
ਮੇਰੀ ਨਜ਼ਰ ਵਿੱਚ ਗਨ ਸ਼ਾਟ ਲੱਗਦਾ ਹੈ, ਬਾਕੀ ਫੋਰਨ ਬੋਡੀ ਹੈ। ਇਹ ਜਦੋਂ ਪ੍ਰੋਪਰ ਰਿਪੋਰਟ ਹੁੰਦੀ ਹੈ, ਜਦੋਂ ਪ੍ਰੋਪਰ ਤਿਆਰ ਹੋ ਗਈ, ਉੱਥੋਂ ਕਨਫਰਮ ਹੋਏਗਾ। ਨਾਲ ਬਾਕੀ ਵੀ ਹਿਸਟਰੀ ਹੈਗੀ ਹੈ ਲੜਾਈ ਝਗੜੇ ਦੀ।